ਕਾਲੀ ਮਾਤਾ ਮੰਦਿਰ ਦੇ ਵਿੱਚ ਬਣੀ ਵੀਡੀਓ ਨੂੰ ਲੈ ਕੇ ਸ਼ਿਵ ਸੈਨਾ ਆਗੂ ਭੜਕੇ ਨੇ, ਤੁਰੰਤ ਕਾਰਵਾਈ ਦੀ ਮੰਗ। ਸ਼ਿਵ ਸੈਨਾ ਆਗੂ ਨੇ ਕਾਲੀ ਮਾਤਾ ਦੇ ਮੰਦਿਰ ਦੇ ਵਿੱਚ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਵੱਲੋਂ ਬਣਾਈ ਗਈ ਵਿਵਾਦਿਤ ਵੀਡੀਓ ਨੂੰ ਲੈ ਕੇ ਕੜਾ ਵਿਰੋਧ ਜ਼ਾਹਰ ਕੀਤਾ ਹੈ। ਉਹਨਾਂ ਦੱਸਿਆ ਕਿ ਮਹਿਲਾ ਇਨਫਲੂਐਂਸਰ ਨੇ ਚਿਕਨੀ ਚਮੇਲੀ ਗਾਣੇ ਤੇ ਚੱਪਲ ਪਾ ਕੇ ਮੰਦਿਰ ਅੰਦਰ ਵੀਡੀਓ ਬਣਾਈ ਹੈ, ਜਿਸ ਦੇ ਨਾਲ ਹਿੰਦੂ ਧਰਮ ਦੀ ਭਾਵਨਾ ਨੂੰ ਠੇਸ ਪਹੁੰਚੀ ਹੈ। ਆਗੂ ਨੇ ਮੰਗ ਕੀਤੀ ਹੈ ਕਿ ਇਸ ਮਾਮਲੇ ਦੇ ਵਿੱਚ ਤੁਰੰਤ ਕਾਰਵਾਈ ਹੋਵੇ ਅਤੇ ਮੰਦਿਰ ਦੇ ਵਿੱਚ ਮੌਜੂਦ ਪੰਡਿਤ ਤੇ ਮੰਦਿਰ ਪ੍ਰਬੰਧਕ ਵਿਰੁੱਧ ਵੀ ਕਾਰਵਾਈ ਕੀਤੀ ਜਾਵੇ।
ਮੈਨੇਜਮੈਂਟ ਸੁੱਤੀ ਸੀ, ਪੁਜਾਰੀ ਸੁੱਤਾ ਸੀ ਜਦੋਂ ਉਹ ਜੁੱਤੀਆਂ ਪਾ ਕੇ ਡਾਂਸ ਕਰ ਰਹੀ ਆ। ਚ ਡਾਂਸ ਕਰਨਾ ਆ, ਜ਼ਿਆਦਾ ਤੁਹਾਡੇ ਲੱਤਾਂ ਕੰਮ ਕਰਦੀਆਂ ਪਈਆਂ ਆ ਤੇ ਤੁਸੀਂ ਅਹ, ਆਪਣੇ ਘਰ ਡਾਂਸ ਕਰ ਲਓ, ਪਾਰਕਾਂ 'ਚ ਡਾਂਸ ਕਰ ਲਓ, ਜਿੱਦਾਂ ਦੇ ਮਰਜ਼ੀ ਗਾਣੇ ਲਾਓ, ਸਾਨੂੰ ਕਾਹਦੀ ਆਪੱਤੀ ਆ? ਪਰ ਜੇ ਤੁਸੀਂ ਮੰਦਰਾਂ ਦੇ ਵਿੱਚ ਇਹ ਕੰਮ ਕਰੋਗੇ, ਸਾਡੀ ਬਰਦਾਸ਼ਤ ਤੋਂ ਬਾਹਰ ਆ। ਅਸੀਂ ਤੁਹਾਡੇ ਤੇ ਕਾਰਵਾਈ ਕਰਾਵਾਂਗੇ, ਜ਼ਰੂਰ ਕਰਾਵਾਂਗੇ। ਫਿਰ ਚਿਕਨੀ ਚਮੇਲੀ ਮੈਂ ਅਹ, ਪਊਆ ਲੈ ਕੇ ਆਈ, ਇਹ ਗਾਣੇ ਬੋਲਣ ਡਈ ਆ।
ਲੱਗਾ ਔਰਤ ਕਿੱਥੋਂ ਦੀ ਹੈ, ਕਿੱਥੋਂ?
ਇਹ ਜਲੰਧਰ ਦੀ ਹੈਗੀ ਆ ਜੀ। ਜਲੰਧਰ ਵਿੱਚ ਇਹਦੇ ਖਿਲਾਫ ਕੰਪਲੇਂਟ ਵੀ ਦਿੱਤੀ ਹੋਈ ਆ ਤੇ ਇਹਦੇ ਖਿਲਾਫ ਕੰਪਲੇਂਟ ਵੀ ਜਲੰਧਰ ਦਿੱਤੀ ਆ। ਅਸੀਂ ਇੱਥੇ ਵੀ ਕੰਪਲੇਂਟ ਦੇਣ ਜਾ ਰਹੇ ਆ ਜਲੰਧਰ ਦੇ। ਮੈਂ ਸਾਰਿਆਂ ਨੂੰ ਧੰਨਵਾਦ ਕਰਦਾ ਹਾਂ ਸਨਾਤਨ, ਜਿਹੜੇ ਇੱਕ ਮੰਚ ਤੇ ਇਕੱਠੇ ਹੋ ਕੇ ਆਏ ਨੇ, ਜਿਨ੍ਹਾਂ ਨੇ ਇਹਦੇ ਖਿਲਾਫ ਕੰਪਲੇਂਟ ਦਿੱਤੀ ਆ, ਇਹਨੂੰ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਆ।
ਲੱਗਦਾ ਕਿ ਸਿਆਣੀ ਬਿਆਣੀ ਔਰਤ ਹੈ, ਜੇ ਇੱਦਾਂ ਦੀਆਂ ਹਰਕਤਾਂ ਕਰੇਗੀ ਤੇ ਆਮ ਬੱਚੇ ਲੋਕ ਕੀ ਸਿੱਖਿਆ ਲੈਣਗੇ ਇਹਨਾਂ ਤੋਂ?
ਉਹ ਜੀ ਵੇਖੋ ਜੀ, ਮੈਂ ਤੁਹਾਨੂੰ ਉਹੀ ਦੱਸਣਾ ਚਾਹੁੰਦਾ ਆ ਕਿ ਜਿਹੜੀ ਇਹਨੇ ਬੱਚਿਆਂ ਨੂੰ ਕੀ ਸਿੱਖਿਆ ਦੇਣੀ ਆ।
ਅਸੀਂ ਦੇਖਿਆ ਗੁਰੂ ਜੀ, ਬੜਾ ਜੋਸ਼ ਹੈ ਬੀਬੀ 'ਚ। ਅਸੀਂ ਦੇਖਿਆ ਨਹੀਂ ਤਾਂ ਇੰਨੀ ਉਮਰ ਦੇ ਬੀਬੀਆਂ ਗੋਡੇ ਦਰਦ ਹੋਣ ਲੱਗ ਪੈਂਦੇ ਨੇ, ਪਰ ਇਹਦੇ ਪੂਰੇ ਜੋਸ਼ 'ਚ ਨੱਚਦੀ ਹੈ।
ਕੋਈ ਗੱਲ ਨਹੀਂ, ਜਿੱਦਾਂ ਇਹ ਜੋਸ਼ 'ਚ ਨੱਚਣ ਡਈ, ਅਸੀਂ ਉੱਦਾਂ ਹੀ ਜੋਸ਼ ਦੇ ਵਿੱਚ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਵਾਂਗੇ। ਮਾਂ ਕਾਲੀ ਜੀ ਦੇ ਮੰਦਿਰ ਵਿੱਚ ਇੱਕ ਬੀਬੀ ਵੱਲੋਂ ਅ, ਭੱਦਾ ਡਾਂਸ, ਅ, ਗਲਤ ਗਾਣੇ ਗ- ਗਾਣੇ ਲਾ ਕੇ, ਪੈਰਾਂ ਵਿੱਚ ਜੁੱਤੀਆਂ ਪਾ ਕੇ ਜਿਹੜਾ ਇਹਨੇ ਡਾਂਸ ਕੀਤਾ ਆ, ਬੜਾ ਮੰਦਭਾਗੀ ਗੱਲ ਆ, ਸਾਡੇ ਹਿਰਦੇ ਨੂੰ ਝੰਜੋੜਨ ਵਾਲੀ ਗੱਲ ਆ। ਅਸੀਂ ਇਹਦੇ ਖਿਲਾਫ ਕੰਪਲੇਂਟ ਦੇਣ ਜਾ ਰਹੇ ਹਾਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਕਿ ਮੈਂ ਜਿਹੜੀ ਉੱਥੋਂ ਦੀ ਮੈਨੇਜਮੈਂਟ ਆ, ਪੁਜਾਰੀ ਆ ਤੇ ਉਹ ਬੀਬੀ ਆ, ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮੈਨੇਜਮੈਂਟ ਸੁੱਤੀ ਸੀ, ਪੁਜਾਰੀ ਸੁੱਤਾ ਸੀ ਜਦੋਂ ਉਹ ਜੁੱਤੀਆਂ ਪਾ ਕੇ ਡਾਂਸ ਕਰ ਰਹੀ ਆ। ਬੜੀ ਮੰਦਭਾਗੀ ਗੱਲ ਹੈਗੀ ਆ ਕਿ ਇੱਕ ਵੇਖੋ ਜੀ, ਉਹਨੇ ਪੈਰਾਂ ਦੇ ਵਿੱਚ ਜੁੱਤੀਆਂ ਪਾਈਆਂ ਆ, ਮਾਤਾ ਜੀ ਦੇ ਮੰਦਿਰ ਦੇ ਅੰਦਰ ਮਾਤਾ ਜੀ ਦੇ ਸਰੂਪ ਦੇ ਕੋਲ ਖਲੋ ਕੇ ਜੁੱਤੀਆਂ ਪਾ ਕੇ, ਭੱਦੇ ਗਾਣੇ ਲਾ ਕੇ, ਅਸ਼ਲੀਲ ਗਾਣੇ ਲਾ ਕੇ ਤੇ ਅਸ- ਅ, ਡਾਂਸ ਕਰਕੇ ਜਿਹੜਾ ਇਹਨੇ ਘੋ- ਘੋਰ ਪਾਪ ਕੀਤਾ ਕਿ ਜਿਹੜੀ ਇਹ ਵੀਡੀਓ ਬਣੀ ਆ, ਇਹਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਆ।
ਇਹਨੇ ਜੁੱਤੀਆਂ ਪਾਈਆਂ ਨੇ, ਭੱਦੇ ਗਾਣੇ ਲਾਏ ਨੇ, ਭੱਦਾ ਡਾਂਸ ਕੀਤਾ ਹੈ। ਇਹਦੇ ਵਿੱਚ ਮਾਫੀ ਦਾ ਖਾਨਾ ਨਹੀਂ ਹੈਗਾ। ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਜੀ ਨੂੰ ਇਹਦੀ ਕੰਪਲੇਂਟ ਸਵੇਰੇ ਦੇਣ ਜਾ ਰਹੇ ਹਾਂ ਕਿ ਇਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਬੀਬੀ ਤੇ ਕਾਰਵਾਈ ਕੀਤੀ ਜਾਵੇ, ਮੈਨੇਜਮੈਂਟ ਤੇ ਕਾਰਵਾਈ ਕੀਤੀ ਜਾਵੇ ਤੇ ਉਸ ਪੁਜਾਰੀ ਤੇ ਕਾਰਵਾਈ ਕੀਤੀ ਜਾਵੇ। ਵੇਖੋ ਜੀ, ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਜੇ ਕਿ ਉਹ ਬੀਬੀ ਜੁੱਤੀਆਂ ਪਾ ਕੇ ਡਾਂਸ ਕਰ ਰਹੀ ਤੇ ਮਗਰ ਪੁਜਾਰੀ ਜੀ ਦੰਦ ਕੱਢਦੇ ਪਏ ਨੇ। ਇਹ ਬੜੀ ਮੰਦਭਾਗੀ ਗੱਲ ਆ ਕਿ ਸਾਡੇ ਮੰਦਰਾਂ ਦੇ ਵਿੱਚ ਕੀ ਹੋ ਰਿਹਾ ਆ। ਪੁਜਾਰੀ ਸੁੱਤੇ ਨੇ। ਚਲੋ ਮੰਨ ਲਿਆ ਮੈਨੇਜਮੈਂਟ ਦਾ ਬੰਦਾ ਨਹੀਂ ਸੀ ਉੱਥੇ ਹੈਗਾ, ਪੁਜਾਰੀ ਕੀ ਕਰ ਰਿਹਾ ਸੀ? ਪੁਜਾਰੀ ਨੇ ਕਿਉਂ ਨਹੀਂ ਰੋਕਿਆ ਉੱਥੇ? ਉਹ ਜੁੱਤੀਆਂ ਪਾ ਕੇ ਡਾਂਸ ਕਰਦੀ ਪਈ। ਬੜੀ ਮੰਦਭਾਗੀ ਗੱਲ ਹੈਗੀ ਹੈ ਕਿ ਤੁਸੀਂ ਇਸ ਬੀਬੀ ਤੇ, ਮੈਨੇਜਮੈਂਟ ਤੇ ਤੇ ਪੁਜਾਰੀ ਤੇ ਕਾਰਵਾਈ ਕਰੋ।
ਬਸ ਵੇਖਿਆ ਵੀ।
ਮਜਬੂਰਨ ਸਾਨੂੰ ਇਹ ਨਾ ਹੋਵੇ ਕਿ ਪ੍ਰਸ਼ਾਸਨ ਨੂੰ ਸੁੱਤੇ ਪਏ ਨੂੰ ਉਠਾਉਣਾ ਪਵੇ, ਮੈਨੂੰ ਪੀਓ ਪੀਏਪੀ ਚੌਂਕ ਜਲੰਧਰ ਦੇ ਵਿੱਚ ਜਾ ਕੇ ਧਰਨਾ ਲਾਉਣਾ ਪਵੇ। ਕਮਿਸ਼ਨਰ ਸਾਹਿਬ ਨੂੰ ਮੈਂ ਬੇਨਤੀ ਕਰਦਾ ਆ ਕਿ ਤੁਸੀਂ ਮੈਨੇਜਮੈਂਟ ਸੁੱਤੀ ਆ, ਪੁਜਾਰੀ ਸੁੱਤਾ, ਉਹ ਬੀਬੀ ਸੁੱਤੀ, ਤੁਸੀਂ ਜਾਗੋ। ਜਿਹਨੇ ਜੁੱਤੀਆਂ ਪਾ ਕੇ ਮੰਦਿਰ ਦੇ ਵਿੱਚ ਡਾਂਸ ਕੀਤਾ ਹੈ, ਭੱਦੇ ਗਾਣੇ ਲਾ ਕੇ ਡਾਂਸ ਕੀਤਾ ਆ, ਉਹ ਤੇ ਪ੍ਰਸ਼ਾਸਨ, ਪੁਲਿਸ ਕਮਿਸ਼ਨਰ ਜਲੰਧਰ ਆਪਣੀ ਨੀਂਦ ਤੋਂ ਉੱਠੋ, ਇਹ ਤੇ ਕਾਰਵਾਈ ਕਰੋ। ਇਹ ਨਾ ਹੋਵੇ ਕਿ ਸਾਨੂੰ ਆ ਕੇ ਪੀਏਪੀ ਜਲੰਧਰ ਚੌਂਕ 'ਚ ਧਰਨਾ ਲਾਣਾ ਪਵੇ, ਫਿਰ ਇਹਨੂੰ ਪ੍ਰਸ਼ਾਸਨ ਨੂੰ ਸੁੱਤੇ ਨੂੰ ਉਠਾਉਣਾ ਪਵੇ। ਇਹੋ ਜਿਹੀ ਸਾਨੂੰ ਨੌਬਤ ਨਾ ਆਵੇ। ਮੈਂ ਪ੍ਰਸ਼ਾਸਨ ਨੂੰ ਜਲੰਧਰ ਨੂੰ ਬੇਨਤੀ ਕਰਦਾ ਤੇ ਇਸ ਤੇ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਨੱਥ ਪਾਈ ਜਾਵੇ। ਤੇ ਮੇਰੇ ਹਿਸਾਬ ਨਾਲ ਪੰਤਾਲੀ ਤੋਂ ਪੰਜਾਹ ਸਾਲ ਦੀ ਉਮਰ ਹੈਗੀ ਆ ਉਹ ਬੀਬੀ ਦੀ। ਉਹ ਆਪਣੇ ਬੱਚਿਆਂ ਨੂੰ, ਆਪਣੇ ਸਨਾਤਨੀਆਂ ਨੂੰ ਕੀ ਸੰਦੇਸ਼ ਦੇ ਰਹੀ ਆ? ਤੁਹਾਡੇ ਵਾਸਤੇ ਪਾਰਕਾਂ ਥੋੜ੍ਹੀਆਂ। ਜੇ ਤੁਹਾਡੇ ਮਨ 'ਚ ਡਾਂਸ ਕਰਨਾ ਆ, ਜ਼ਿਆਦਾ ਤੁਹਾਡੇ ਲੱਤਾਂ ਕੰਮ ਕਰਦੀਆਂ ਪਈਆਂ ਆ, ਤੇ ਤੁਸੀਂ ਆਪਣੇ ਘਰ ਡਾਂਸ ਕਰ ਲਓ, ਪਾਰਕਾਂ 'ਚ ਡਾਂਸ ਕਰ ਲਓ, ਜਿੱਦਾਂ ਦੇ ਮਰਜ਼ੀ ਗਾਣੇ ਲਾਓ, ਸਾਨੂੰ ਕਾਹਦੀ ਆਪੱਤੀ ਆ? ਪਰ ਜੇ ਤੁਸੀਂ ਮੰਦਰਾਂ ਦੇ ਵਿੱਚ ਇਹ ਕੰਮ ਕਰੋਗੇ, ਸਾਡੀ ਬਰਦਾਸ਼ਤ ਤੋਂ ਬਾਹਰ ਆ। ਅਸੀਂ ਤੁਹਾਡੇ ਤੇ ਕਾਰਵਾਈ ਕਰਾਵਾਂਗੇ, ਜ਼ਰੂਰ ਕਰਾਵਾਂਗੇ।